ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ,
ਸਤਿ ਸ਼੍ਰੀ ਅਕਾਲ ਜੀ। ਨਾਮ ਗੁਰਵਿੰਦਰ ਸਿੰਘ ਜੀ, ਪਿੰਡ deepgarh, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ।
ਅਠਾਨਵੇਂ ਸੱਤ ਸੌ ਪੱਚੀ ਅਠਤਾਲੀ ਸੱਤ ਸੌ ਸਤਾਈ ਜੀ।
ਇੱਕ ਸੂਈ ਵੀ ਦੋ ਗੱਭਣਾਂ ਹਨਾ।
ਹਾਂਜੀ ਹਾਂਜੀ।
ਪਹਿਲਾ ਨੰਬਰ ਜਿਹੜੀ ਜਰਸੀ ਕਾਲੇ ਰੰਗ ਦੀ ਦੇਖਦੇ, ਕਿਹੜਾ ਸੂਆ ਸੂੰਦੀ ਆ, ਕੈ ਕੁ ਦਿਨ ਲੈਂਦੀ ਹੈ ਜੀ?
ਇਹ ਦੂਜੇ ਸੂਏ ਸੂਣਾ ਜੀ। ਇਹ ਇਕੱਤੀ ਤਰੀਕ ਨੂੰ ਦਿਨ ਪੂਰੇ ਆ।
ਇਕੱਤੀ ਮਾਰਚ ਨੂੰ, ਠੀਕ ਹੈ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਮੰਨ ਲਓ ਪਲੂਣ ਨੇ ਦਿੱਤਾ ਜੀ ਪੰਦਰਾਂ ਕੁ ਲੀਟਰ,
ਇਸ ਵਾਰ ਅੰਦਾਜ਼ਾ ਲਾਈਏ ਆਪਾਂ,
ਮੰਨ ਲਓ ਸਤਾਰਾਂ ਅਠਾਰਾਂ ਦੇ ਜੀ।
ਰੇਟ ਇਹਦਾ ਵਾਜਬ ਹੋਊਗਾ?
ਹਾਂਜੀ ਹਾਂਜੀ।
ਤੋਰਿਓ ਬਾਹਰ ਨੂੰ ਇਹਨੂੰ। ਸੋ ਵੀਰੋ ਪਹਿਲੇ ਨੰਬਰ ਜਿਹੜੀ ਵਹਿੜ ਦੇਖੀ ਨਾ, ਦੂਜਾ ਸੂਆ ਸੂੰਦੀ ਪਈ ਆ। ਕੀਮਤ ਵੀਰ ਕਹਿੰਦਾ ਫੋਨ ਤੇ ਹੋਊਗੀ ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ, ਸੋਲਾਂ ਕੁ ਮੰਨ ਕੇ ਲੈ ਲਿਓ, ਸੋਲਾਂ ਲੀਟਰ ਦੁੱਧ ਨੇ ਆਰਾਮ ਨਾਲ ਪਾ ਦੇਣਾ। ਤੇ ਬਾਕੀ ਕੱਦ ਕਾਠ ਜਿੰਦ ਜਾਨ ਤੇ ਸਮੀ ਬਲੀ ਵੀ ਰਾਜੀ ਰੂਜੀ ਬਹੁਤ ਆ। ਜਰਸੀ ਦੇ ਵਿੱਚ ਹਲਕਾ ਜਿਹਾ ਕ੍ਰਾਸ ਪਣ ਪੈਂਦਾ, ਮੂੰਹ ਮੱਥਾ ਚੰਗਾ ਤੇ ਕਾਲੇ ਰੰਗ ਦੇ ਵਿੱਚ ਪੈ ਗਈ। ਇਹਨੇ ਨਾ ਤਾਂ ਗਰਮੀ ਮੰਨਣੀ ਆ ਤੇ ਬਾਕੀ ਦੁੱਧ ਵੀ ਇਹਨੇ ਫੈਟ ਵਾਲਾ ਪਾਉਣਾ ਜਮਾਂ। ਤੇ ਵੀਰੇ ਠੰਡੀ ਸੀਲ ਵਾਧੂ ਆ ਹਨਾ,
ਠੰਡੀ ਸੀਲ ਦਾ ਬਣਾ ਦੂੰਗਾ ਜੀ, ਜੇ ਮਰਜ਼ੀ ਹੱਥ ਫੇਰੀ ਜਾਓ ਕੋਈ।
ਠੀਕ ਹੈ। ਤੇ ਰੇਟ ਵਾਜਬ ਹੋਊ ਜਮਾਂ।
ਹਾਂਜੀ ਹਾਂਜੀ, ਰੇਟ ਲੈ ਜਾਓ ਜੀ।
ਅੱਗੇ ਦੋ ਨੰਬਰ ਦੇਖੇ ਨੇ ਜਿਹੜੀ ਆਪਾਂ,
ਹਾਂਜੀ, ਇਹ ਸਾਹੀਵਾਲ ਜੀ,
ਠੀਕ ਹੈ। ਕਿਹੜਾ ਸੂਆ ਸੂੰਦੀ ਹੈ ਜੀ?
ਦੂਜੇ ਸੂਏ ਸੂਣਾ ਜੀ।
ਦੂਜੇ ਸੂਏ। ਕਿਹ ਦਿਨ ਬਾਕੀ ਹੈ ਜੀ?
ਇਹਦੇ ਪੰਜ ਤਰੀਕ ਨੂੰ ਦਿਨ ਪੂਰੇ ਆ ਜੀ। ਆਹ ਥਾਂ ਢਿੱਲਾਂ ਬਹੁਤ ਹੈ।
ਪੰਜ ਤਰੀਕ ਨੂੰ ਦਿਨ ਪੂਰੇ ਆ।
ਹਾਂਜੀ ਹਾਂਜੀ।
ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹਦਾ?
ਦੁੱਧ ਇਹਨੇ ਵੀ ਮੰਨ ਲਓ ਸੋਲਾਂ ਲੀਟਰ ਦਿੱਤਾ ਜੀ।
ਠੀਕ ਹੈ। ਭਾਅ ਇਹਦਾ?
ਭਾ ਫੋਨ ਤੇ ਕਰਾਂਗੇ, ਜਾਇਜ਼ ਹੋਊਗਾ ਜੀ।
ਠੀਕ ਹੈ। ਦਿਨ ਲੱਗਦਾ ਲੈ ਜੂ ਅੱਠ ਦਸ ਦਿਨ।
ਹਾਂਜੀ, ਪੰਜ ਤਰੀਕ ਨੂੰ ਦਿਨ ਪੂਰੇ ਆ ਜੀ।
ਠੀਕ ਹੈ। ਸੋ ਲਗਭਗ ਅਜੇ ਸੱਤ ਅੱਠ ਦਿਨ ਇਹਦੇ ਬਾਕੀ ਪਏ, ਨੌ ਦਿਨ ਹਨਾ।
ਹਾਂਜੀ ਹਾਂਜੀ।
ਤੇ ਬਾਕੀ ਪਲਾਈਆਂ ਪਲੂਈਆਂ ਬਹੁਤ ਪਈਆਂ ਝੋਲੀ 'ਚ, ਸੋ ਬਣੂ ਬਹੁਤ, ਪੋਲੀ ਪਾਲੀ ਬਹੁਤ ਆ, ਧੋਰ ਦੀ ਵੀਰਵਾਰ ਨੂੰ।
ਝੋਲੀ ਬਹੁਤ ਹੈ।
ਸੋ ਵੀਰੋ ਕੱਦ ਬੈੱਡ ਵਗੈਰਾ ਦੇਖ ਸਕਦੇ ਹੋ, ਦੂਜਾ ਸੂਆ ਬੈੱਡ ਸੂੰਦੀ ਪਈ ਆ। ਪੰਜ ਤਰੀਕ ਨੂੰ ਦਿਨ ਪੂਰੇ, ਲਗਭਗ ਨੌ ਅੱਠ ਨੌ ਦਸ ਦਿਨ ਵੀ ਲੈ ਸਕਦੀ ਆ। ਮੂੰਹ ਮੱਥਾ ਦੇਖੋ, ਸਾਹੀਵਾਲ 'ਚ ਪੈਂਦੀ ਆ ਬੈੜ। ਤੇ ਬਾਕੀ ਝੋਲੀ ਝਾਲੀ ਬਹੁਤ ਚੰਗੀ ਆ, ਪੋਲੀ ਲੋਲੀ ਬਹੁਤ ਆ ਥੱਲੋਂ, ਤੇ ਚੰਗੀ ਬਣੂ ਕਰਮ ਵਾਲੀ, ਚੰਗਾ ਦੁੱਧ ਪਾ ਦਿੰਦੇ ਨੇ। ਤੇ ਦਿਨ ਕੁਝ ਬਾਕੀ, ਰੇਟ ਇਹਦਾ ਫੋਨ ਤੇ ਹੋਊਗਾ ਤੇ ਰੇਟ ਬਿਲਕੁਲ ਵਾਜਬ ਹੋਊਗਾ ਜੀ।
ਹਾਂਜੀ ਹਾਂਜੀ, ਰੇਟ ਜਾਇਜ਼ ਹੋਊਗਾ ਜੀ।
ਠੀਕ ਹੈ। ਤੀਜਾ ਨੰਬਰ ਸੂਈ ਵੀ ਬੈੜ ਦੇਖਿਆ ਜਿਹੜੀ ਆਪਾਂ,
ਇਹ ਦੂਜੇ ਸੂਏ ਸੂਈ ਹੈ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ,
ਅੱਜ ਨੂੰ ਅੱਠ ਦਿਨ ਹੋ ਗਏ ਜੀ।
ਦੁੱਧ ਕਿੰਨਾ ਇਸ ਵਕਤ?
ਦੁੱਧ ਅਠਾਰਾਂ ਲੀਟਰ ਤਿਆਰ ਹੈ ਜੀ ਇਸ ਟਾਈਮ ਜਮਾਂ।
ਠੀਕ ਹੈ। ਨਿਬੜੂ ਜਮਾ ਇੰਨਾ।
ਮੈਂ ਕਿਹਾ ਜੀ ਚਾਰ ਟਾਈਮ ਚਵਾ ਦਾਂਗੇ।
ਤੇ ਕਿੰਨਾ ਕੁ ਅੰਦਾਜ਼ਾ ਹੋਰ ਪਾ ਦੂਗੀ?
ਮੰਨ ਲਓ ਵੀ ਤੇਈ ਚੌਵੀ ਮੰਨ ਲਓ।
ਠੀਕ ਹੈ। ਭਾਅ ਵਾਜਬ ਹੋਊ, ਚੋਣ ਚਵਾ ਦੀ ਇੱਕ ਨੰਬਰ ਆ।
ਹਾਂਜੀ ਹਾਂਜੀ। ਜਮਾਂ ਇੱਕ ਨੰਬਰ ਪਾਉ।
ਬੱਚਾ ਕੀ ਆ?
ਬੱਸੀ ਹੈ ਜੀ, ਬੱਸੀ ਬਹੁਤ
ਠੀਕ ਹੈ। ਪਿੱਛੇ ਵੀ ਐਚ ਐਫ ਦੀ ਬੱਚੀ, ਤੋਰੀ ਬਾਹਰ ਨੂੰ।
ਤੋਰ ਬਈ।
ਸੋ ਬੱਚੀ ਦੇਖੋ ਬਹੁਤ ਪਿਆਰੀ ਹੈ, ਚੰਗੇ ਕਿਸੇ ਸੀਮਨ ਦੀ ਹੋਊਗੀ। ਐਵੇਂ ਆਪਾਂ ਕਹਿ ਦਈਏ ਸਲੋ ਮੈਨ ਆ, ਕੋਈ ਨਹੀਂ ਪਤਾ ਕਿਹੜੇ ਸੀਮਨ ਦੀ ਹੈ ਹਨਾ।
ਨਹੀਂ, ਆਈ ਨਹੀਂ ਪਤਾ ਜੀ, ਐਵੇਂ ਝੂਠ ਬੋਲੀਏ ਜੀ।
ਠੀਕ ਹੈ। ਚੋਣ ਚਵਾ ਦੀ ਇੱਕ ਨੰਬਰ।
ਹਾਂਜੀ ਹਾਂਜੀ।
ਮੈਲਾ ਵਗੈਰਾ ਮਾਰਨਾ ਹੋਣਾ ਹਲੇ, ਸੋ ਮੈਲਾ ਵਗੈਰਾ ਮਾਰੂਗੀ ਤਾਂ ਹੋਰ ਵੱਧ ਜੂਗੀ ਕੁਛ।
ਹਾਂਜੀ, ਮੈਂ ਚੱਲਣਾ ਜੀ।
ਤੇ ਬਾਕੀ ਮੂੰਹ ਮੱਥਾ ਦੇਖੋ ਜਿੰਦ ਜਾਨ ਰਾਜੀ ਬਹੁਤ ਆ, ਪੜੀ ਪੁਲੀ ਵੀ। ਤੇ ਬਾਕੀ ਹਵਾਨੇ ਤੇ ਨਾੜਾ ਵਗੈਰਾ ਬਹੁਤ ਚੰਗੀਆਂ, ਵਧੀਆ ਜਿੰਦ ਜਾਨ ਕੁਆਲਿਟੀ ਦੇ ਵਿੱਚ ਪੈਂਦੀ ਆ। ਸੂਆ ਦੂਜਾ, ਸੂਈ ਸਵਾਈ, ਅਠਾਰਾਂ ਲੀਟਰ ਦੁੱਧ ਮਿਣਨ ਵਾਲਾ ਇਸ ਵਕਤ ਹਾਜ਼ਰ ਆ। ਅੰਦਾਜ਼ਾ ਲਾ ਸਕੀਏ ਆਪਾਂ ਤੇਈ ਬਾਈ ਤੇਈ ਬਾਈ ਤੇਈ ਦੇ ਦੁੱਧ ਨੇ ਆਰਾਮ ਨਾਲ ਪਾ ਦੇਣਾ। ਚੋਣ ਚਵਾ ਦੀ ਇੱਕ ਨੰਬਰ ਆ। ਦੋ ਟਾਈਮ ਚਾਹੋ ਚਾਹੇ ਤਿੰਨ ਟਾਈਮ ਤੁਸੀਂ ਚੋ ਸਕਦੇ ਹੋ, ਉਹਨੂੰ ਚੋ ਕੇ ਤਸੱਲੀ ਕਰਕੇ ਲੈ ਸਕਦੇ ਹੋ। ਸੋ ਤਿੰਨ ਨਗ ਦਿਖਾ ਦਿਆ ਆਪਾਂ ਤੁਹਾਨੂੰ, ਇੱਕ ਸੂਈ ਵੀ ਤੇ ਦੋ ਗੱਭਣਾਂ। ਅਠਾਨਵੇਂ ਸੱਤ ਪੱਚੀ ਅੜਤਾਲੀ ਸੱਤ ਸੌ ਸਤਾਈ। ਵੀਡੀਓ ਦੇਖਣ ਲਈ ਸਭ।